ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜਾਊਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਖਬਰ ਲਵਾਂਗੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜੋ ਕਿ ਕਾਫੀ ਚਰਚਾ ਦੇ ਵਿੱਚ ਹੁੰਦੇ ਨੇ। ਆਏ ਦਿਨ ਉਹਨਾਂ ਦੀਆਂ ਪੇਸ਼ੀਆਂ ਆਨਲਾਈਨ ਮੋਹਾਲੀ ਦੀ ਅਦਾਲਤ ਦੇ ਵਿੱਚ ਪੈ ਰਹੀਆਂ ਨੇ ਤੇ ਅੱਜ ਵੀ ਉਹਨਾਂ ਦੀ ਆਨਲਾਈਨ ਪੇਸ਼ੀ ਹੋਈ ਹੈ ਤੇ ਉਹਨਾਂ ਦੀ ਜਿਹੜੀ ਨਿਆਇਕ ਹਿਰਾਸਤ ਆ ਉਹ ਵਧਾ ਦਿੱਤੀ ਗਈ ਹੈ। ਹੁਣ 18 ਅਕਤੂਬਰ ਨੂੰ ਮੁੜ ਉਹ ਆਨਲਾਈਨ ਪੇਸ਼ ਹੋਣਗੇ ਜੀ।
ਬਿਕਰਮ ਸਿੰਘ ਮਜੀਠੀਆ ਜੂਨ ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਲਗਾਤਾਰਤਾ ਦੇ ਵਿੱਚ ਨਾਭੇ ਦੀ ਸਖਤ ਸੁਰੱਖਿਆ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਅਧੀਨ ਨੇ। ਉਹਨਾਂ ਨੂੰ ਰੌਲਾ ਤਾਂ ਬਹੁਤ ਪਾਇਆ ਸੀ ਕਿ ਇਹਨਾਂ ਨੂੰ ਨਸ਼ੇ ਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ। ਅਸਲ ਦੇ ਵਿੱਚ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਸ ਮਾਮਲੇ ਦੇ ਵਿੱਚ ਅੱਜ ਵੀ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵੀਡੀਓ ਕਾਨਫਰੰਸ ਰਾਹੀਂ ਮੋਹਾਲੀ ਦੀ ਅਦਾਲਤ ਨਾਲ ਜੋੜਿਆ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਉਹਨਾਂ ਦੀ ਨਿਆਂਇਕ ਹਿਰਾਸਤ 18 ਅਕਤੂਬਰ ਤੱਕ ਵਧਾ ਦਿੱਤੀ ਹੈ। ਅਸੀਂ ਜਾਣਦੇ ਹਾਂ ਜਦੋਂ ਤੱਕ ਪੱਕੇ ਤੌਰ ਤੇ ਕੇਸ ਨਹੀਂ ਚੱਲਦਾ, ਤਾਂ ਮਾਨਯੋਗ ਅਦਾਲਤ ਕੋਲੇ ਕੋਈ ਰਾਹ ਨਹੀਂ, ਉਹ 14-14 ਦਿਨ ਕਰਕੇ ਨਿਆਂਇਕ ਹਿਰਾਸਤ ਵਧਾਈ ਜਾਂਦੇ ਨੇ। ਇੱਥੇ ਵੀ ਨਿਆਂਇਕ ਹਿਰਾਸਤ ਵਧਾਤੀ ਹੈ, ਕਿੰਨੀ? 14 ਦਿਨ ਦੀ। ਤੇ ਜਦੋਂ ਇਹਦੇ ਵਿੱਚ ਬਕਾਇਦਾ ਤੌਰ ਤੇ ਦੋਸ਼ ਪੱਤਰ ਦਾਇਰ ਹੋ ਗਏ, ਫਿਰ ਇਹ ਕੇਸ ਰੈਗੂਲਰ ਤੌਰ ਤੇ ਅਦਾਲਤ ਵਿੱਚ ਚੱਲੇਗਾ। ਉਦੋਂ ਤੱਕ ਮਜੀਠੀਆ ਹੋਰਾਂ ਦੀ ਨਿਆਂਇਕ ਹਿਰਾਸਤ ਇਸੇ ਤਰ੍ਹਾਂ ਵੱਧਦੀ ਰਹੇਗੀ, ਬਸ਼ਰਤ ਇਹ ਹੈ ਕਿ ਮੋਹਾਲੀ ਦੀ ਅਦਾਲਤ, ਪੰਜਾਬ ਤੇ ਹਰਿਆਣਾ ਉੱਚ ਅਦਾਲਤ ਜਾਂ ਦੇਸ਼ ਦੀ ਸਭ ਤੋਂ ਵੱਡੀ ਸਰਵਉੱਚ ਅਦਾਲਤ ਵੱਲੋਂ ਜੇਕਰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਆਪਾਂ ਸਮਝਦੇ ਹਾਂ ਕਿ ਜ਼ਮਾਨਤ ਤੋਂ ਬਾਅਦ ਹੀ ਬਿਕਰਮ ਸਿੰਘ ਮਜੀਠੀਆ ਦੀ ਖੁਲਾਸੀ ਹੈ ਜਿਹੜੀ ਉਹ ਜੇਲ੍ਹ ਚੋਂ ਹੋ ਸਕਦੀ ਹੈ।
ਜੀ ਢਿੱਲੋਂ ਸਾਹਿਬ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ, ਪੰਜਾਬ ਯੋਜਨਾ ਬੋਰਡ ਦੇ ਉਪ ਚੇਅਰਮੈਨ ਰਜਿੰਦਰ ਗੁਪਤਾ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ, ਪਰ ਹੁਣ ਜੋ ਖਬਰਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਵੀ ਰਜਿੰਦਰ ਗੁਪਤਾ ਰਾਜ ਸਭਾ ਦੇ ਮੈਂਬਰ ਹੋ ਸਕਦੇ ਨੇ, ਲਗਭਗ ਤਾਂ ਇਹ ਸੂਤਰ ਕरें ਢਿੱਲੋਂ ਸਾਹਿਬ।
ਇਹ ਗੱਲ ਕਾਫੀ ਹੱਦ ਤੱਕ ਮੰਨੀ ਜਾ ਸਕਦੀ ਹੈ। ਕਿਸੇ ਬੰਦੇ ਦਾ ਅਸਤੀਫਾ ਉਦੋਂ ਹੀ ਆਉਂਦਾ, ਇਹ ਕਹਿੰਦੇ ਹੁੰਦੇ ਸੀ ਨਾ ਅਸੀਂ ਤਾਂ ਇੱਕ ਆਮ ਆਦਮੀ ਆ, ਤੇ ਟਿਕਟਾਂ ਦਿੰਦੇ ਨੇ ਸਰਮਾਏਦਾਰਾਂ ਨੂੰ। ਪਹਿਲਾਂ ਜਿਹੜੇ ਰਾਜ ਸਭਾ ਦੇ ਵਿੱਚੋਂ ਵਿਹਲੇ ਹੋਏ ਸੰਜੀਵ ਗੁਪਤਾ ਸਾਹਿਬ, ਆਪਣੇ ਜਿਹੜੇ ਸੰਜੀਵ ਅਰੋੜਾ ਸਾਹਿਬ, ਮਾਫ ਕਰਨਾ, ਉਹ ਵੀ ਤਾਂ ਇੱਕ ਬਹੁਤ ਵੱਡੇ ਧਨਾਢ ਤੇ ਸਨਅਤਕਾਰ ਨੇ। ਇਹ ਰਜਿੰਦਰ ਗੁਪਤਾ ਦੀ ਫੈਕਟਰੀ ਹੈ ਬਰਨਾਲਾ ਹੰਡਿਆਇਆ ਦੇ ਕੋਲ ਟਰਾਈਡੈਂਟ, ਔਰ ਇੰਨੇ ਕੁ ਚਹੇਤੇ ਨੇ, ਜੇ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਆਈ ਤਾਂ ਰਜਿੰਦਰ ਗੁਪਤਾ ਇਹ ਜਿਹੜਾ ਪੰਜਾਬ ਯੋਜਨਾ ਬੋਰਡ ਦੇ ਚੇਅਰਮੈਨ, ਅਕਾਲੀਆਂ ਦੀ ਆਈ ਉਹੀ ਰਜਿੰਦਰ ਗੁਪਤਾ ਅਕਾਲੀਆਂ ਵੱਲੋਂ ਡਿਪਟੀ ਚੇਅਰਮੈਨ, ਤੇ ਜੇ ਇਹ ਝਾੜੂ ਆਮ ਆਦਮੀ ਦੀ ਆਈ ਤਾਂ ਵੀ Rajinder Gupta chairman, vice chairman. ਉਹਨਾਂ ਵੱਲੋਂ ਅਚਾਨਕ ਇਹ ਅਸਤੀਫਾ ਦੇਣਾ ਸਿਆਸੀ ਹਲਕਿਆਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ।
ਤੇ ਕਿਹਾ ਜਾ ਰਿਹਾ ਹੈ ਕਿ ਜਿਹੜਾ 24 ਅਕਤੂਬਰ ਨੂੰ ਚੋਣ ਹੋਣੀ ਹੈ, ਇਹ ਰਜਿੰਦਰ ਗੁਪਤਾ ਰਾਜ ਸਭਾ ਲਈ ਚੁਣੇ ਜਾ ਸਕਦੇ ਹੈ। ਹੁਣ ਬਾਕੀ ਕਹਿਣ ਦੀ ਲੋੜ ਨਹੀਂ, ਇਹਨਾਂ ਨੇ ਰਜਿੰਦਰ ਗੁਪਤਾ ਨੂੰ ਕਿਹੜੇ ਕ੍ਰਾਈਟੇਰੀਏ ਦੇ ਵਿੱਚ ਚੁਣਿਆ ਹੈ। ਪਹਿਲਾਂ ਤਰਨਤਾਰਨ ਦੇ ਵਿੱਚ ਜਿਹੜਾ ਲੈ ਕੇ ਆਏ ਉਮੀਦਵਾਰ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਚੋਂ ਹੈ। ਇਹ ਤੋਂ ਪਹਿਲਾਂ ਗਿੱਦੜਬਾਹੇ ਤੋਂ ਡਿੰਪੀ ਢਿੱਲੋਂ, ਸੁਖਬੀਰ ਸਿੰਘ ਦੇ ਖਾਸਮ ਖਾਸ ਉਹ ਲੈਂਦੇ। ਜਲੰਧਰ ਦੇ ਵਿੱਚ ਰਿੰਕੂ, ਤੇ ਇਹਨਾਂ ਨੂੰ ਦੂਜਾ ਕੋਈ ਨਜ਼ਰ ਹੀ ਨਹੀਂ ਆਉਂਦਾ। ਤੇ ਜਿਹੜੇ ਭਮੱਕੜ ਮੁੱਖ ਮੰਤਰੀ ਨੇ ਪੈਦਾ ਕੀਤੇ ਸਨ, ਉਹ ਭਮੱਕੜ ਤਾਂ ਮੋਮਬੱਤੀ ਤੋਂ ਬਗੈਰ ਹੀ ਖਤਮ ਹੋ ਗਏ। ਉੱਥੇ ਤਾਂ ਦੀਵੇ ਵਿੱਚ ਤੇਲ ਹੀ ਨਹੀਂ। ਮੈਨੂੰ ਅੱਜ ਗਾਣਾ ਯਾਦ ਆਉਂਦਾ ਹੈ ਬੀਬੀ ਜਗਮੋਹਨ ਕੌਰ ਦਾ ਕਿ ਭਾਣੂ ਹਾਲ ਕੀ ਭਮੱਕੜਾ ਤੇਰਾ, ਜਦੋਂ ਦੀਵੇ ਵਿੱਚੋਂ ਤੇਲ ਮੁੱਕਿਆ। ਉਹ ਜਿਹੜੇ ਭਮੱਕੜ ਬਹੁਤ ਦੇਰ ਤੋਂ ਇਹ ਆਸ ਲਾਈ ਬੈਠੇ ਸਨ ਕਿ ਆਮ ਆਦਮੀ ਪਾਰਟੀ ਵਾਲੇ ਸਾਨੂੰ ਉਮੀਦਵਾਰ ਬਣਾਉਣਗੇ, ਸਾਨੂੰ MLA ਬਣਾ ਦੇਣਗੇ ਜਾਂ ਸਾਨੂੰ ਅਹਿਮ ਅਹੁਦਿਆਂ ਤੱਕ ਭੇਜ ਦੇਣਗੇ, ਤੇ ਹੋਇਆ ਤਾਂ ਉਦੋਂ ਉਲਟ ਹੈ। ਇਹ ਸਾਰਾ ਕੁਝ ਉਸ ਤੋਂ ਉਲਟ, ਬਿਲਕੁਲ ਉਲਟ। ਤੇ ਜੇ ਹੁਣ ਇਹ ਕੋਈ ਹੋਰ ਵਜ੍ਹਾ ਨਹੀਂ ਹੋ ਸਕਦੀ ਕਿ ਰਜਿੰਦਰ ਗੁਪਤਾ ਤੋਂ ਅਸਤੀਫਾ ਲਿਆ ਹੈ। ਤੁਸੀਂ ਠੀਕ ਕਹਿ ਰਹੇ ਹੋ, ਇਹ ਹੋ ਸਕਦਾ ਹੈ। ਇਹ ਨਹੀਂ ਅਸੀਂ ਕਹਿ ਸਕਦੇ ਕਰਤਾ, ਉਹ ਤਾਂ ਉਦੋਂ ਫੈਸਲਾ ਹੋਵੇਗਾ ਜਦੋਂ ਇਹਨਾਂ ਨੇ ਆਫੀਸ਼ੀਅਲ ਤੌਰ ਤੇ ਜਾਰੀ ਕੀਤਾ। ਪਰ ਚਰਚਾਵਾਂ ਨੇ ਕਿ ਰਜਿੰਦਰ ਗੁਪਤਾ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕਦਾ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਹਿਰਾ ਗਾਗਾ ਦੇ ਅੱਜ ਦੌਰੇ ਦੇ ਉੱਤੇ ਨੇ ਤੇ ਉਹਨਾਂ ਵੱਲੋਂ ਕਈ ਵਿਕਾਸ ਪ੍ਰੋਜੈਕਟਾਂ ਦਾ ਦੌਰਾ ਵੀ ਕੀਤਾ ਗਿਆ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਉਹਨਾਂ ਕਿਹਾ ਕਿ ਜੇਕਰ ਮੈਂ 1 ਰੁਪਿਆ ਵੀ ਖਾਧਾ ਹੋਵੇ ਜਾਂ ਸਮਝੌਤਾ ਕੀਤਾ ਹੋਵੇ ਤਾਂ ਸਲਫਾਸ ਖਾਣ ਦੇ ਮੇਰੇ ਬਰਾਬਰ ਹੋਵੇਗਾ।
ਇਹ ਗੱਲ ਪਹਿਲੀ ਵਾਰ ਨਹੀਂ ਕਹੀ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਹਿ ਕੌਣ ਰਹੇ ਹੈ ਤੇ ਤੁਸੀਂ ਬਾਰ-ਬਾਰ ਇਸ ਗੱਲ ਨੂੰ ਦੁਹਰਾ ਕਿਉਂ ਰਹੇ ਹੋ?
ਪਤਾ ਤਾਂ ਲੱਗੇ ਨਾ ਕਿ ਤੁਸੀਂ ਦੁਹਰਾ ਕਿਉਂ ਰਹੇ ਹੋ। ਜਿਹੜੀ ਸਰਕਾਰ ਇਹ ਕਹਿੰਦੀ ਹੁੰਦੀ ਸੀ ਅਸੀਂ ਨੀਂਹ ਪੱਥਰ ਨਹੀਂ ਰੱਖਾਂਗੇ, ਅਸੀਂ ਤਾਂ ਜਦੋਂ ਸਮਾਗਮ ਕੋਈ ਪ੍ਰੋਜੈਕਟ ਪੂਰਾ ਹੋ ਗਿਆ ਉਹ ਲੋਕਾਂ ਦੇ ਹਵਾਲੇ ਕਰਨ ਜਾਇਆ ਕਰਾਂਗੇ, ਤੇ ਅੱਜ ਤੁਸੀਂ ਵੀ ਉਸੇ ਤੇ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਜਾ ਇਕੱਲੀ। ਤੁਸੀਂ ਵੀ ਉਹਨਾਂ ਕਦਮਾਂ ਤੇ ਚੱਲ ਪਏ ਹੋ ਤੇ ਹੁਣ ਨੀਂਹ ਪੱਥਰਾਂ ਤੇ ਆ ਗਏ। ਇਹਦੀ ਕੋਈ ਗਰੰਟੀ ਦੇ ਕੇ ਚੱਲੇ ਹੋ ਕਿ ਜਿਹੜੇ ਤੁਸੀਂ ਨੀਂਹ ਪੱਥਰ ਰੱਖ ਰਹੇ ਹੋ ਇਹਦਾ ਸਰਮਾਇਆ ਕਿੱਥੋਂ ਆਉਣਾ ਹੈ? ਕੱਲ੍ਹ ਤੁਸੀਂ ਤਰਨਤਾਰਨ ਦੇ ਵਿੱਚ ਸੜਕਾਂ ਦੀ ਗੱਲ ਕਰਤੀ, 5 ਸਾਲ ਕਹਿੰਦੇ ਸੜਕਾਂ ਦੀ ਮੁਰੰਮਤ ਵੀ ਉਹੀ ਕੰਪਨੀ ਕਰੇਗੀ ਜਿਹਨੂੰ ਅਸੀਂ ਠੇਕਾ ਦੇਵਾਂਗੇ। ਇਸ ਗੱਲ ਦੀ ਗਰੰਟੀ ਹੈ ਕਿ 2027 ਦੇ ਵਿੱਚ ਮੁੜ ਕੇ ਪੰਜਾਬ ਦੇ ਲੋਕ ਤੁਹਾਨੂੰ ਹੀ ਬਾਗਡੋਰ ਦੇਣਗੇ। ਇਹ ਗੱਲ ਤਾਂ ਆਪਣੇ ਆਪ ਦੇ ਵਿੱਚ ਅਹਿਮ ਹੈ। ਸੋ ਬਲਵਿੰਦਰ ਸਿੰਘ, ਮੈਨੂੰ ਨਹੀਂ ਲੱਗਦਾ ਜਿਹੜਾ ਇਹ ਨੀਂਹ ਪੱਥਰਾਂ ਦੇ ਉੱਤੇ ਇੱਕ ਨੀਂਹ ਪੱਥਰ ਲੱਖਾਂ 'ਚ ਪੈਂਦਾ ਤੇ ਜੇ ਉਹ ਕਾਸਟ ਪ੍ਰੋਜੈਕਟ ਦੇ ਵਿੱਚ ਪਾ ਲਈ ਜਾਵੇ ਔਰ ਉਹ ਪ੍ਰੋਜੈਕਟ ਪੂਰਾ ਕਰ ਲਏ ਜਾਣ, ਤੇ ਜਦੋਂ ਉਹ ਪੂਰੇ ਹੋ ਜਾਣ ਉਦੋਂ ਬਾਅਦ ਤੁਸੀਂ ਉਹਦਾ ਉਦਘਾਟਨ ਨਹੀਂ, ਉਦਘਾਟਨ ਕਰੋ, ਨੀਂਹ ਪੱਥਰ ਨਹੀਂ। ਸੋ ਇਹ ਗੱਲ ਸਮਾਂ ਦੱਸੇਗੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਨੀਂਹ ਪੱਥਰਾਂ ਨਾਲ ਹੀ ਸਾਰਨਗੇ ਜਾਂ ਪ੍ਰੋਜੈਕਟ ਪੂਰੇ ਹੋਣ ਤੋਂ ਬਾਅਦ ਉਦਘਾਟਨ ਕਰਨਗੇ। ਤੇ ਲੋਕ ਇੰਤਜ਼ਾਰ ਤਾਂ ਮਸਤੂਆਣੇ ਦੇ ਮੈਡੀਕਲ ਕਾਲਜ ਦਾ ਵੀ ਕਰ ਰਹੇ ਨੇ। ਸਭ ਤੋਂ ਪਹਿਲਿਆਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ। ਸੋ ਸਰਕਾਰ ਕਿਹੜੇ ਪਾਸੇ ਵੱਲ ਜਾ ਰਹੀ ਹੈ ਇਹ ਸਰਕਾਰ ਨੇ ਦੇਖਣਾ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਕੇਂਦਰੀ ਰੱਖਿਆ ਰਾਜ ਮੰਤਰੀ ਨੇ ਜੀ ਸੰਜੇ ਸੇਠ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੇ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੰਤਾ ਹੈ ਤੇ ਅਸੀਂ ਲੋਕਾਂ ਦੀ ਬਾਂਹ ਫੜਾਂਗੇ ਜੀ।
ਦੇਖੋ, ਜਿੰਨੇ ਕੁ ਭਾਰਤੀ ਜਨਤਾ ਪਾਰਟੀ ਜਾਂ ਸਹਿਯੋਗੀ ਦਲਾਂ ਦੇ ਮੰਤਰੀ ਨੇ, ਉਹਨਾਂ ਨੇ ਅੱਜ ਕੱਲ੍ਹ ਵਹੀਰਾਂ ਪੰਜਾਬ ਵੱਲ ਘੱਤੀਆਂ ਵੀਆਂ ਨੇ।
ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪਹਿਲਾ ਮਨ ਬਣਾਇਆ ਹੈ, ਉਹ ਇਹ ਕਿ ਅਸੀਂ ਇਕੱਲੇ ਚੋਣਾਂ ਲੜਾਂਗੇ। ਉਹਨਾਂ ਦੇ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਕਾਰਗੁਜ਼ਾਰੀ ਚੰਗੀ ਹੈ, ਉਹਨਾਂ ਦਾ ਵੋਟ ਪ੍ਰਤੀਸ਼ਤ ਵਧਿਆ। ਇਹ ਵੱਖਰੀ ਗੱਲ ਹੈ ਕਿ ਲੋਕ ਰਾਏ ਦੇ ਵਿੱਚ ਉਹ ਅਜੇ ਇੰਨੇ ਸਮਰੱਥ ਨਹੀਂ ਹੋਏ ਕਿ ਇਕੱਲੇ ਆਪਣੀ ਬੇੜੀ ਪਾਰ ਲਾ ਲੈਣ। ਉਹਨਾਂ ਨੇ ਕਿਹਦੇ ਨਾਲ ਰਲੇਵਾਂ ਕਰਨਾ, ਨਹੀਂ ਕਰਨਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸੋ ਆਏ ਵੇਲੇ ਇਹ ਜਿਹੜੇ ਮੰਤਰੀ ਜੀ ਨੇ ਸੰਜੇ ਸੇਠ ਸਾਹਿਬ, ਇਹ ਪੰਜਾਬ ਆਏ। ਜਦੋਂ ਵੀ ਕੋਈ ਸ਼ਖਸੀਅਤ ਪੰਜਾਬ ਆਉਂਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੁੰਦੀ ਹੈ ਤੇ ਮੰਤਰੀ ਸੇਠ ਸਾਹਿਬ ਵੀ ਉੱਥੇ ਗਏ। ਉਸ ਕੰਪਲੈਕਸ ਤੋਂ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਉਹਨਾਂ ਦੇ ਮਨ ਦੇ ਵਿੱਚ ਪੰਜਾਬ ਪ੍ਰਤੀ ਬਹੁਤ ਦਰਦ ਹੈ। ਮੰਤਰੀ ਜੀ ਤਾਂ ਹੀ 1600 ਕਰੋੜ ਦਿੱਤਾ ਤੇ ਬਿਹਾਰ ਨੂੰ ਕੀ ਦਿੱਤਾ ਉਹ ਵੀ ਦੇਖ ਲਓ। ਸੋ ਕੀ ਇਹ 1600 ਕਰੋੜ ਨਾਲ ਹੀ ਸਾਰਿਆ ਜਾਊਗਾ, ਜਾਂ ਜਿਹੜੀ ਮੰਗ ਕੀਤੀ ਜਾ ਰਹੀ ਆ 20,000 ਕਰੋੜ ਦੀ, ਇਹ ਤਾਂ ਨੇੜੇ ਤੇੜੇ ਵੀ ਨਹੀਂ। ਉਹ ਬਾਰ-ਬਾਰ ਕਹਿ ਰਹੇ ਨੇ ਕਿ ਜਿਹੜਾ ਪੁਰਾਣਾ ਫੰਡ ਤੁਹਾਡੇ ਕੋਲੇ ਪਿਆ ਹੈ 12,000 ਕਰੋੜ ਖਰਚੋ, ਤੇ ਮੌਜੂਦਾ ਸਰਕਾਰ ਪੰਜਾਬ ਦੀ ਕਹਿੰਦੀ ਹੈ ਕਿ ਝੂਠ ਬੋਲਦੇ ਆ, ਇਸ ਹੱਦ ਤੱਕ ਪੈਸੇ ਸਾਡੇ ਕੋਲ ਤਾਂ ਹੈ ਨਹੀਂ। ਚਲੋ ਖੈਰ, ਹੁਣ ਆਪਾਂ ਨੂੰ ਦੇਖਣਾ ਪਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਸਵੱਲੀ ਨਜ਼ਰ ਦੇ ਵਿੱਚੋਂ ਕੋਈ ਨਜ਼ਰ ਪੰਜਾਬ ਤੇ ਪੈਂਦੀ ਹੈ ਤੇ ਜਾਂ ਫਿਰ ਪੰਜਾਬ ਨੂੰ ਇਸੇ ਤਰ੍ਹਾਂ ਹੀ ਗੁਜ਼ਾਰਾ ਕਰਨਾ ਪਵੇਗਾ। ਪਰ ਜੇ ਭਾਰਤੀ ਜਨਤਾ ਪਾਰਟੀ ਸੱਚਮੁੱਚ ਆਪਣੇ ਬਲਬੂਤੇ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨਾ ਚਾਹੁੰਦੀ ਹੈ, ਤਾਂ ਉਹਨਾਂ ਨੂੰ ਪੰਜਾਬ ਦੀ ਬਾਂਹ ਤਾਂ ਕੁਝ ਨਾ ਕੁਝ ਫੜਨੀ ਹੀ ਪਵੇਗੀ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ ਨਵਜੋਤ ਸਿੰਘ ਸਿੱਧੂ ਦੀ, ਜੋ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਦੂਰ ਚੱਲ ਰਹੇ ਨੇ ਤੇ ਹੁਣ ਉਹ ਇੰਡੀਆ ਗੋਟ ਟੈਲੈਂਟਡ ਦੇ ਜੱਜ ਬਣਨਗੇ ਜੀ।
ਚਲੋ, ਤੁਹਾਨੂੰ ਯਾਦ ਹੋਵੇਗਾ ਪਿਛਲੇ ਸਮੇਂ ਦੇ ਦੌਰਾਨ ਨਵਜੋਤ ਸਿੰਘ ਸਿੱਧੂ ਨੇ ਐਲਾਨ ਕਰਤਾ ਸੀ ਕਿ ਭਾਈ ਸਾਹਿਬ, ਮੇਰਾ ਜਿੰਨਾ ਕੁ ਸਰਮਾਇਆ ਸੀ ਉਹ ਸਾਰੇ ਦਾ ਸਾਰਾ ਸਿਆਸਤ ਦੇ ਜ਼ਰੀਏ ਖਰਚ ਹੋ ਚੁੱਕਿਆ ਹੈ, ਓਨਾ ਕੁਝ ਮੈਨੂੰ ਪ੍ਰਾਪਤ ਨਹੀਂ ਹੋਇਆ ਜਿੰਨਾ ਕੁਝ ਮੇਰਾ ਖਰਚ ਹੋ ਗਿਆ। ਅਜਿਹੇ ਦੇ ਵਿੱਚ ਉਹ ਬਹੁਤ ਸਾਰੇ ਟੀਵੀਆਂ ਦੇ ਸ਼ੋਅ ਵਿੱਚ ਪਹਿਲਾਂ ਹੀ ਸ਼ਮੂਲੀਅਤ ਕਰ ਰਹੇ ਨੇ ਤੇ ਹੁਣ ਜਿਹੜਾ ਤਾਜ਼ਾ ਪਤਾ ਲੱਗਿਆ, ਇੰਡੀਆਜ਼ ਗੌਟ ਟੈਲੈਂਟ ਦੇ ਜੱਜ ਹੋਣਗੇ। ਕਹਿੰਦੇ ਆ ਕਿ ਇੱਕ ਸ਼ੋਅ ਨਹੀਂ, ਭਾਵਨਾਵਾਂ, ਪ੍ਰਤਿਭਾ, ਆਤਮਾ ਦਾ ਸੰਗਮ ਹੈ। ਤੇ ਸਾਨੂੰ ਪਤਾ ਕਿ ਨਵਾਂ ਸੀਜ਼ਨ ਇਹ ਜਿਹੜਾ ਹੈਗਾ ਸੋਨੀ ਟੀਵੀ ਅਤੇ ਸੋਨੀ ਲਿਵ, ਸੋਨੀ ਲਾਈਵ ਤੇ ਸ਼ੁਰੂ ਹੋ ਰਿਹਾ ਹੈ। ਨਵਜੋਤ ਸਿੰਘ ਸਿੱਧੂ ਇਹਦੇ ਵਿੱਚ ਕਹਿੰਦੇ ਆ ਕਿ ਜੱਜ ਦੀ ਭੂਮਿਕਾ ਦੇ ਵਿੱਚ ਆਇਆ ਕਰਨਗੇ।
ਜੀ ਡਾਕਟਰ ਸਾਹਿਬ, ਤਿਉਹਾਰਾਂ ਦਾ ਸੀਜ਼ਨ ਚੱਲ ਪਿਆ ਜੀ, ਹੁਣ ਤਿਉਹਾਰ ਆਉਣਗੇ, ਦੀਵਾਲੀ ਆਏਗੀ, ਅੱਗੇ ਹੋਰ ਕਈ ਤਿਉਹਾਰ ਆਉਣਗੇ, ਜਿਹਦੇ ਚੱਲਦੇ ਚੰਡੀਗੜ੍ਹ ਟ੍ਰੈਫਿਕ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਿਆ। ਸਕੂਲ ਪਾਰਕਿੰਗ ਸਥਾਨ ਬਾਜ਼ਾਰਾਂ ਲਈ ਖੋਲ੍ਹ ਦਿੱਤੇ ਗਏ ਨੇ। ਇਹ ਹੁਕਮ 31 ਅਕਤੂਬਰ ਤੱਕ ਲਾਗੂ ਰਹਿਣਗੇ ਜੀ।
ਦੇਖੋ, ਜਿਹੜਾ ਸਾਡਾ ਮੁੱਖ ਤਿਉਹਾਰ ਹੈ ਉਹ ਤਿਉਹਾਰ ਹੈ ਦੀਵਾਲੀ। ਦੀਵਾਲੀ ਦੇ ਵਿੱਚ ਲੋਕ ਭਾਵੇਂ ਲੋੜ ਤੋਂ ਵੱਧ ਸਮਰੱਥਾ ਵਾਲਾ ਹੈ ਜਾਂ ਆਮ ਲੋਕ ਨੇ, ਆਪੋ ਆਪਣੀ ਸਮਰੱਥਾ ਦੇ ਮੁਤਾਬਕ ਉਹ ਖਰੀਦਦਾਰੀ ਕਰਦੇ ਹੈ ਤੇ ਲੋਕ ਆਪੋ ਆਪਣੇ ਘਰਾਂ ਨੂੰ ਸਜਾਉਂਦੇ ਵੀ ਹੈ ਤੇ ਲੋਕ ਉਹਦੇ ਮੁਤਾਬਕ ਕਾਫੀ ਹੱਦ ਤੱਕ ਆਪਣੀ ਖਰੀਦਦਾਰੀ ਕਰਦੇ ਹੈ। ਦੀਵਾਲੀ ਇੱਕ ਇਹੋ ਜਿਹਾ ਤਿਉਹਾਰ ਹੈ ਜਿਹਦੇ ਵਿੱਚ ਲੋਕ ਤੋਹਫਿਆਂ ਦਾ ਆਦਾਨ ਪ੍ਰਦਾਨ ਵੀ ਕਰਦੇ ਹੈ।
ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਜਿਹੜੀਆਂ ਸਕੂਲਾਂ ਦੀਆਂ ਪਾਰਕਿੰਗ ਨੇ, ਉਹਨਾਂ ਨੂੰ ਹੁਣ ਕਿਉਂਕਿ ਨੇੜੇ ਭਵਿੱਖ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ, ਤਾਂ ਆਵਾਜਾਈ ਤੋਂ ਬਚਣ ਲਈ ਕੁਝ ਐਡਵਾਈਜ਼ਰੀਆਂ ਜਾਰੀ ਕੀਤੀਆਂ ਨੇ ਚੰਡੀਗੜ੍ਹ ਪੁਲਿਸ ਨੇ। ਉਹਨਾਂ ਨੇ ਕਿਹਾ ਕਿ ਸੈਕਟਰ 22, ਸ਼ਾਸਤਰੀ ਮਾਰਕੀਟ, 15, 18, 19, 41 ਅਤੇ ਹੋਰ ਜਿੱਥੇ ਸਭ ਤੋਂ ਵੱਧ ਟ੍ਰੈਫਿਕ ਹੁੰਦੀ ਹੈ, ਤਾਂ ਨੇੜਲੇ ਸਕੂਲਾਂ ਦੇ ਖੁੱਲ੍ਹੇ ਮੈਦਾਨ ਵਿੱਚ ਪਾਰਕਿੰਗ ਦਾ ਫੈਸਲਾ ਕੀਤਾ ਹੈ ਔਰ ਜੇ ਗਲਤ ਪਾਰਕਿੰਗ ਕੀਤੀ, ਉਹਦਾ ਭਾਈ ਚਲਾਨ ਵੀ ਨਾਲ ਦੀ ਨਾਲ ਕੀਤਾ ਜਾਵੇਗਾ। ਕਿਹਾ ਗਿਆ ਕਿ ਨਜ਼ਦੀਕੀ ਬਾਜ਼ਾਰ ਜਗ੍ਹਾ ਤੇ ਜਾਣ ਲਈ ਗੱਡੀ ਚਲਾਉਣ ਦੀ ਬਜਾਏ ਪੈਦਲ ਚੱਲੋ, ਭੀੜ ਭੜੱਕੇ ਤੋਂ ਗੁਰੇਜ਼ ਕਰੋ, ਕਾਰ ਪੂਲਿੰਗ ਕੀਤੀ ਜਾਵੇ, ਵਾਹਨ ਤਬਦੀਲ ਨਿਰਧਾਰਤ ਪਾਰਕਿੰਗ ਥਾਵਾਂ ਤੇ ਕੀਤੀ ਜਾਵੇ, ਸੜਕ ਤੇ ਗੱਡੀਆਂ ਦੀ ਪਾਰਕਿੰਗ ਉਲੰਘਣਾ ਮੰਨੀ ਜਾਵੇਗੀ, ਗੱਡੀ ਵਿੱਚ ਆਪਣੇ ਕੀਮਤੀ ਸਮਾਨ ਨਾ ਛੱਡੋ, ਜਿਹਦੇ ਲਈ ਟ੍ਰੈਫਿਕ ਪੁਲਿਸ ਕਿਸੇ ਤਰ੍ਹਾਂ ਦੀ ਜ਼ਿੰਮੇਵਾਰ ਨਹੀਂ ਹੋਵੇਗੀ। ਟ੍ਰੈਫਿਕ ਜਾਮ ਵਿੱਚ ਸਬਰ ਰੱਖੋ। ਤੇ ਕਈ ਲੋਕ, ਸਾਡੇ ਮੁਲਕ ਦਾ ਇੱਕ ਉਲਟ ਰਿਵਾਜ ਆ ਬਿੱਟੂ
ਜੀ,
ਵਿਦੇਸ਼ਾਂ ਦੇ ਵਿੱਚ ਜੇ ਤੁਸੀਂ ਹਾਰਨ ਵਜਾ ਦਿੰਦੇ ਹੋ ਨਾ, ਤਾਂ ਲੋਕ ਬਹੁਤ ਵੱਡੀ ਗਾਲ ਦੇ ਬਰਾਬਰ ਸਮਝਦੇ ਆ। ਤੇ ਸਾਡੇ ਟਰੱਕਾਂ ਦੇ ਪਿੱਛੇ ਵਾਹਨਾਂ 'ਚ ਲਿਖਿਆ ਕੀ ਹੁੰਦਾ? ਹਾਰਨ ਵਜਾਓ। ਜੇ ਅੰਗਰੇਜ਼ੀ 'ਚ ਲਿਖਿਆ ਦੇਖਿਆ, ਬਲੋ ਹਾਰਨ। ਤੇ ਇਹ ਐਡਵਾਈਜ਼ਰੀ ਹੈ ਜਿਹੜੀ ਚੰਡੀਗੜ੍ਹ ਪੁਲਿਸ ਨੇ ਆਮ ਲੋਕਾਂ ਵਾਸਤੇ ਜਾਰੀ ਕਰਤੀ ਹੈ, ਤਾਂ ਕਿ ਜਿਹੜਾ ਦੀਵਾਲੀ ਤੇ ਹੋਰ ਤਿਉਹਾਰ ਆ ਰਹੇ ਨੇ, ਇਹਨਾਂ ਤਿਉਹਾਰਾਂ ਦੇ ਮੱਦੇਨਜ਼ਰ ਲੋਕ ਭੀੜ ਭੜੱਕੇ ਤੋਂ ਗੁਰੇਜ਼ ਕਰਨ ਤੇ ਜਿਹੜੇ ਲੋਕ ਬਿਨਾਂ ਮਤਲਬ ਤੋਂ ਹਾਰਨ ਵਜਾਈ ਜਾਂਦੇ ਆ, ਉਹਨਾਂ ਦੇ ਵੀ ਚਲਾਨ ਕੀਤੇ ਜਾ ਸਕਦੇ ਨੇ। ਇਹ ਐਡਵਾਈਜ਼ਰੀ ਚੰਡੀਗੜ੍ਹ ਪੁਲਿਸ ਨੇ ਆਮ ਲੋਕਾਂ ਵਾਸਤੇ ਜਾਰੀ ਕਰ ਦਿੱਤੀ
ਜੀ। ਸੋ ਗੱਲ ਕਰਾਂਗੇ ਜੀ ਅਮਿਤ ਸ਼ਾਹ ਜੋ ਕਿ ਗ੍ਰਹਿ ਮੰਤਰੀ ਨੇ, ਉਹਨਾਂ ਵੱਲੋਂ ਹਰਿਆਣਾ ਦਾ ਦੌਰਾ ਕੀਤਾ ਗਿਆ ਸੀ, ਪਰ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਿਆਣੇ ਦੇ ਦੌਰੇ ਤੇ ਜਾਣਗੇ ਜੀ।
ਬਿਲਕੁਲ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਅਗਲੇ ਦਿਨਾਂ ਦੇ ਵਿੱਚ ਹਰਿਆਣੇ ਦੇ ਦੌਰੇ ਤੇ ਆ ਰਹੇ ਨੇ ਉਹਦਾ ਸਭ ਤੋਂ ਵੱਡਾ ਕਿ 17 ਅਕਤੂਬਰ ਨੂੰ ਜਿਹੜੇ ਨਾਇਬ ਸਿੰਘ ਸੈਣੀ ਨੇ, ਇਹਨਾਂ ਦੇ ਬਤੌਰ ਮੁੱਖ ਮੰਤਰੀ ਇਹਨਾਂ ਦੀ ਸਰਕਾਰ ਦਾ 1 ਸਾਲ ਸਮਾਂ ਪੂਰਾ ਹੋਣ ਜਾ ਰਿਹਾ ਹੈ। ਔਰ ਨਿੱਜੀ ਤੌਰ ਤੇ ਉਹਨਾਂ ਨੇ ਸੱਦਾ ਦਿੱਤਾ ਹੈ ਪ੍ਰਧਾਨ ਮੰਤਰੀ ਜੰਗੀ ਬਹਾਦਰ ਅਤੇ ਇੱਥੇ 600 ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਜਾ ਰਹੇ ਘਰੇਲੂ ਅੱਡੇ ਦਾ ਵੀ ਉਦਘਾਟਨ ਕਰਨਗੇ। ਕਈ ਹੋਰ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨਗੇ। ਤੇ ਜਿਹੜਾ ਇਹ ਸੈਣੀ ਸਾਹਿਬ ਦਾ ਕਾਰਜਕਾਲ ਪੂਰਾ ਹੋਇਆ 1 ਸਾਲ ਦਾ, ਉਹਨਾਂ ਨੇ 17 ਅਕਤੂਬਰ 2024 ਨੂੰ ਸਹੁੰ ਚੱਕੀ ਸੀ। ਔਰ ਬਹੁਤ ਸਾਰੇ ਲੋਕ ਨਾਇਬ ਸਿੰਘ ਸੈਣੀ ਸਾਹਿਬ ਨੂੰ ਇੱਕ ਵਧੀਆ ਤੇ ਕੁਸ਼ਲ ਸਰਕਾਰ ਚਲਾਉਣ ਵਾਸਤੇ ਵਧਾਈ ਵੀ ਦੇ ਰਹੇ ਨੇ। ਔਰ ਆਪਾਂ ਦੇਖਦੇ ਹਾਂ ਕਿ ਨਾਇਬ ਸਿੰਘ ਸੈਣੀ ਇੱਕ ਨਿਵੇਕਲੇ ਮੁੱਖ ਮੰਤਰੀ ਨੇ, ਉਹਨਾਂ ਦਾ ਕਦੇ ਕੋਈ ਝਗੜਾ ਝੁਗੜਾ ਹੀ ਨਹੀਂ ਹੁੰਦਾ ਔਰ ਸੁਰੱਖਿਆ ਬਲ ਵੀ ਉਹ ਸੀਮਤ ਲੈ ਕੇ ਤੁਰਦੇ ਆ। ਜਿੰਨੇ ਨਾਇਬ ਸਿੰਘ ਸੈਣੀ ਨਾਲ ਬਤੌਰ ਮੁੱਖ ਮੰਤਰੀ ਹੈ, ਆ ਸਾਡੇ ਵੱਲ ਤਾਂ ਮੰਤਰੀ ਲਈ ਫਿਰਦੇ ਆ ਉਹਨੇ ਉਹਨੇ ਗਨਮੈਨ। ਤੇ ਜੇਕਰ ਤੁਸੀਂ ਕਿਧਰੇ ਸੈਣੀ ਸਾਹਿਬ ਦੇ ਘਰ ਪਹੁੰਚ ਜਾਵੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਠੀਕ ਹੈ, ਜਾਂਚ ਪੜਤਾਲ ਕਰਨਾ ਸੁਰੱਖਿਆ ਕਰਮਚਾਰੀਆਂ ਦਾ ਕੰਮ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਜਾਂਚ ਪੜਤਾਲ ਦੀ ਆੜ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਇਹ ਹਿੱਸਾ ਉਹਨਾਂ ਦੇ ਜਾਂਦਾ। ਕੱਲ੍ਹ ਮੈਂ ਇੱਕ ਖਬਰ ਪੜ੍ਹ ਰਿਹਾ ਸੀ, ਆਪਾਂ ਡਿਸਕਸ ਵੀ ਕੀਤੀ ਹੈ ਕਿ ਓਵਰਡੋਜ਼ ਨਾਲ ਮੌਤਾਂ ਨਸ਼ੇ ਦੀ ਨਾਲ, ਉਹਦੇ ਵਿੱਚ ਹਰਿਆਣੇ ਦੇ ਵਿੱਚ ਕੋਈ ਮੌਤ ਨਹੀਂ। ਇਹਦਾ ਸਿਹਰਾ ਵੀ ਨਾਇਬ ਸਿੰਘ ਸੈਣੀ ਸਾਹਿਬ ਨੂੰ ਜਾਂਦਾ। ਤੇ ਸਭ ਤੋਂ ਜਿਹੜਾ ਨੰਬਰ 1 ਹੈ ਉਹ ਯੁੱਧ ਨਸ਼ਿਆਂ ਆਇਆ ਵਿਰੁੱਧ ਦੇ ਹੈ, ਸਭ ਤੋਂ ਵੱਧ ਅੰਕੜਾ 99 ਦਾ ਪੰਜਾਬ ਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਇੰਨਾ ਹੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।